ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਉਦੋਗੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚਿਆ ਵੀਰ ਨੇ। ਤਿੰਨ ਪਸ਼ੂ ਸੇਲ ਕਰਨੇ ਆ, ਇੱਕ ਤੋਕੜ ਗੱਬਣ ਮੱਝ ਦਿਖਾਉਣੀ ਆ, ਇੱਕ ਸਾਹੀਵਾਲ ਦਿਖਾਉਣੀ ਆ ਜੀ, ਉੱਚਾ ਬੱਚਾ ਵਾ, ਦੋਵਾਂ ਤਿੰਨਾਂ ਮਹੀਨਿਆਂ ਦੀ ਸੂਈ ਹੋਣੀ ਆ। ਬਾਕੀ ਇੱਕ ਦਿਖਾਉਣੀ ਆ ਕੱਲੀ ਤੋਕੜ, ਤੇ ਟੀਕੇ ਦੋਵਾਂ ਨੂੰ ਲੱਗੇ ਆ, ਵੈੜਾਂ ਨੂੰ ਵੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ।
ਇਸ ਵਿੱਚ ਨਾ ਗਈ।
ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਭਿੰਡਰ ਸਾਹਿਬ?
ਠੀਕ ਠਾਕ ਜੀ, ਤੁਸੀਂ ਸੁਣਾਓ ਕਿੱਦਾਂ?
ਵਧੀਆ ਵਧੀਆ, ਠੀਕ ਠਾਕ ਜੀ।
ਅੱਜ ਫਿਰ ਤਿੰਨ ਲੈਂਦੀਆਂ?
ਅੱਜ ਤਿੰਨ ਲੈਣ ਦੀਆਂ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਪਹਿਲਾ ਮਾਲ ਵੇਚ ਗਿਆ ਇਸ ਟਾਈਮ? ਨਹੀਂ?
ਪਹਿਲਾ ਮਾਲ ਤੇ ਵੇਖ ਗਿਆ, ਫੋਨ ਬੜੇ ਆਏ, ਕੀ ਕਰੀਏ, ਮਾਲ ਮਿਲਦਾ ਬੜਾ ਤੰਗ ਹੋਇਆ ਪਿਆ ਕੰਮ ਬਾਹਰ, ਮਿਲਦਾ ਨਹੀਂ ਹੈ, ਔਖਾ ਹੋਇਆ ਪਿਆ ਕੰਮ।
ਠੀਕ ਆ, ਮਿਲਦਾ ਨਹੀਂ ਗਾ ਹਨਾ। ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਜ਼ਿਲ੍ਹਾ ਅੰਮ੍ਰਿਤਸਰ ਜੀ ਵੀਰ ਜੀ, ਤੇ ਤਹਿਸੀਲ ਬਾਬਾ ਬਕਾਲਾ ਸਾਹਿਬ, ਪਿੰਡ ਉਦੋਕੇ।
ਜੀ ਜੀ, ਠੀਕ ਆ।
ਹਾਂਜੀ, ਨਾਮ Harbhej Singh, mobile Number ਹੈਗਾ ਜੀ ਸਤਾਸੀ ਦੋ ਨੱਬੇ ਤੇਰਾਂ ਜ਼ੀਰੋ ਗਿਆਰਾਂ।
ਨਾਮ ਦੱਸ ਦਿਓ ਜੀ। Phone number. ਠੀਕ ਆ।
ਹਾਂਜੀ ਹਾਂਜੀ।
ਤੇ ਤੋਕੜ ਗੱਬਣ ਮੱਝ ਤੋਂ ਕਰੀਏ ਸ਼ੁਰੂਆਤ।
ਹਾਂਜੀ ਹਾਂਜੀ ਵੀਰ ਜੀ, ਪੂਰੀ ਪੂਰੀ ਵੀਰ ਜੀ।
ਹੈ ਸੋਹਣੀ ਸੁਨੱਖੀ ਪੂਰੀ ਆ। ਕਿੰਨਾ ਜੀ ਦੁੱਧ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਜੀ ਸੱਤ ਕਿੱਲੋ ਜੇ।
ਸੱਤ ਕਿਲੋ ਦੁੱਧ।
ਹਾਂਜੀ ਹਾਂਜੀ।
ਗੱਬਣ ਕਿੰਨੇ ਚਿਰ ਦੀ ਆ?
ਤੇ ਸਾਢੇ ਚੌਵਾਂ ਮਹੀਨੇ ਦੀ ਗੱਭਣ ਜੀ, ਗੱਭਣ ਜੀ।
ਸਾਢੇ ਚੌਵਾਂ ਮਹੀਨੇ ਦੀ ਗੱਬਣ। ਤੁਸੀਂ ਚੈੱਕ ਕਰਾਈ ਆ?
ਆਪਣੀ ਚੈੱਕ ਹੋਈ ਆ, ਪੂਰੀ ਤਸੱਲੀ ਹੋਈ ਆ। ਜੇ ਕਿਸੇ ਵੀਰ ਨੇ ਲੈਣੀ ਆ ਆਪਣੀ ਹਨਾ, ਤਸੱਲੀ ਕਰਾ ਕੇ ਘਰੋਂ ਖੜੇ ਮੇਰੇ।
ਠੀਕ ਆ, ਆਪਣੇ ਘਰ ਜਾ ਕੇ ਵੀ ਚੈੱਕ ਕਰਾਵੇ, ਕਿਉਂ ਗਰਮੀ ਦਾ ਮੌਸਮ ਹੈ, ਜਦੋਂ ਵੀ ਚੈੱਕ ਕਰਾਉਣੀ ਠੰਡਾ ਟੀਕਾ ਜ਼ਰੂਰ ਲਵਾ ਲੈ ਨਾਲ।
ਹਾਂਜੀ ਹਾਂਜੀ। ਆਪਣੇ ਘਰੇ ਜਾ ਕੇ ਭਾਈ ਚੈੱਕ ਕਰਾ ਸਕਦੇ। ਹਾਂਜੀ ਹਾਂਜੀ। ਠੰਡਾ ਟੀਕਾ ਅਸੀਂ ਤੇ ਵੀਰ ਜੀ ਚੈੱਕ ਕਰਾ ਕੇ ਠੰਡਾ ਟੀਕਾ ਇਹਨੂੰ ਲਵਾਇਆ ਜੇ, ਆਪਣੀ ਵੀਰ ਕੋਈ ਤਸੱਲੀ ਕਰਾ ਕੇ ਖੜੇ।
ਜੀ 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 ਜੀ, ਠੀਕ ਹੈ ਜੀ, ਸਹੀ ਆ।
ਹਾਂਜੀ ਹਾਂਜੀ।
ਤੋਰ ਲਾ ਵੀਰੇ ਨੂੰ, ਖੋਲ ਲਾ। ਸੱਤ ਕਿਲੋ ਦੁੱਧ, ਥਾਣ ਵੇਖੋ ਕਿੱਡਾ ਸੋਹਣਾ ਲੱਗਾ, ਚੰਗੀ ਕੁਆਲਿਟੀ ਵਾਲਾ। ਬਾਕੀ ਸੋਹਣੀ ਸੁਨੱਖੀ ਪੂਰੀ ਆ ਜੀ। ਆਹ ਵੇਖੋ, ਕਰੋ ਚੈੱਕ। ਬਾਕੀ ਦੁੱਧ ਵਾਲੀ ਆ ਜੀ, ਥਾਣ ਚੰਗੇ ਸੋਹਣੇ ਲੱਗੇ ਆ। ਆ ਜਾਓ। ਬਾਕੀ ਆਹ ਵੇਖੋ ਜੀ, ਨਾੜ ਪਾਈਪਲਾਈਨ ਜਿਹੜੀ ਲੱਗੀ ਬਹੁਤ ਮੋਟੀ ਆ ਜੀ। ਬਾਕੀ ਥਾਣ ਵੀ ਸੋਹਣੇ ਲੱਗੇ, ਚੰਗੀ ਕੁਆਲਿਟੀ ਵਾਲੇ।
ਬਾਕੀ ਭਾਜੀ ਕੱਲ ਆਈ ਆ ਆਪਣੇ ਕੋਲੇ, ਤੇ ਇੱਕ ਟਾਈਮ ਇਹਨੇ ਮਤਲਬ ਨਵੇਂ ਥਾਂ ਆ ਕੇ ਮਤਲਬ ਲਿਆ ਇਹਨੇ ਟੀਕਾ।
ਹਾਂਜੀ, ਟੀਕਾ ਲਿਆ।
ਹਾਂਜੀ ਹਾਂਜੀ। ਤੇ ਸਵੇਰੇ ਥਾਪੀ ਤੇ ਚੋਈ ਆਪਾਂ, ਥਾਪੀ ਤੇ ਥਾਪੀ ਤੇ ਪਹਾੜੇ ਨਾਲ ਚੋਈ ਆ, ਕੋਈ ਇਹੋ ਜੀ ਗੱਲ ਨਹੀਂ ਹੈਗੀ ਠੰਡੀ ਜੇ, ਜਿੱਦਾਂ ਮਰਜ਼ੀ ਵੇਖੋ ਚੋਈ, ਕੋਈ ਗੱਲ ਹੀ ਕੋਈ।
ਠੀਕ ਹੈ। ਅੱਛਾ, ਸਵੇਰੇ ਥਾਪੀ ਦੇ ਚੋਈ ਆ, ਠੰਡੀ ਧੀਰੀ। ਆਹ ਵੇਖੋ ਜੀ, ਜਦੋਂ ਮਰਜੀ ਜਿੱਦਾਂ ਮਰਜੀ ਬਹਿ ਜਾਓ।
ਆਹ ਚਵਾਈ ਵੀ ਐਂ ਇੱਕ ਨੰਬਰ ਪੋਲੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੇਖ ਲਓ ਭਿੰਦਰ ਸਾਹਿਬ, ਸੱਤਰ ਹਜ਼ਾਰ ਕਰ ਲਈਏ।
ਕਰ ਦਿਓ ਜੀ।
ਪੈਂਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਛੋੜ ਕਿੰਨੀ ਕਰ ਦੋਗੇ? ਪੈਂਹਠ ਹਜ਼ਾਰ ਚੋਂ। ਤੇ ਸੂਆ ਕਿੰਨਵਾਂ ਹੋਊਗਾ ਇਹਦਾ?
ਹਾਂ, ਸੂਆ ਵੀਰ ਜੀ ਦੂਜੇ ਤੀਜੇ ਵੀ ਲਾ ਲੇ ਕੋਈ।
ਤੀਜੇ ਵੀ ਲਾ ਲੇ ਹਨਾ, ਤੀਜੇ ਸੂਣਾ ਆਗਾ ਹਨਾ।
ਹਾਂਜੀ ਹਾਂਜੀ, ਸੂਣਾ ਗਾੜੀ। ਹਾਂਜੀ ਹਾਂਜੀ, ਸਾਢੇ ਚੌਵਾਂ ਮਹੀਨੇ ਦੀ ਗੱਭਣ ਹੈ, ਸੱਤ ਕਿਲੋ ਦੁੱਧ।
ਸਾਢੇ ਚੌਵਾਂ ਮਹੀਨਿਆਂ ਦੀ ਗੱਭਣ ਤੇ ਸੱਤ ਕਿਲੋ ਦੁੱਧ, ਤੋਕੜ ਗੱਭਣ ਆ ਜੀ।
ਹਾਂਜੀ ਹਾਂਜੀ,
ਬਾਕੀ ਸੋਹਣੀ ਸੁਨੱਖੀ ਪੂਰੀ ਆ, ਕੁਆਲਿਟੀ ਚੰਗੀ ਆ।
ਬਾਕੀ ਸੀਲ ਠੰਡੀ ਆ, ਜਿੱਦਾਂ ਮਰਜੀ ਚੋਈ ਜਾਓ, ਗੱਲ ਹੀ ਕੋਈ ਨਹੀਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਪਹਾੜਾ ਵੀ ਨਹੀਂ ਤਾਂ ਇਦਾਂ ਹੀ।
ਹੁਣ ਪਹਾੜਾ ਵੀ ਨਹੀਂ ਪਾਇਆ ਤੇ ਵੀਰ ਵੀਰ ਗਾਈ ਸਮਝੀ ਜਾਂਦਾ ਵਾ, ਮੱਝਾਂ ਥੋੜਾ ਬਹੁਤਾ ਉਪਰਾ ਕਰਦੀਆਂ ਕਈ ਵਾਰ।
ਨਹੀਂ ਨਹੀਂ, ਕੋਈ ਨਹੀਂ, ਕਰ ਲੈਂਦੀ ਆ ਮਾੜਾ ਮੋਟਾ।
ਜੀ ਜੀ ਜੀ।
ਹਾਂਜੀ ਹਾਂਜੀ,
ਤੇ ਅੱਗੇ ਆ ਗਈ ਸ਼ਾਹੀ ਵਾਲਾ।
ਸਾਹੀਵਾਲ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ,
ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਦੁੱਧ ਵੀਰ ਜੀ ਇਹਦੇ ਕੋਲ ਸੱਤ ਕਿਲੋ ਜੇ।
ਸੱਤ ਕਿਲੋ ਦੁੱਧ।
ਹਾਂਜੀ ਹਾਂਜੀ, ਆ ਇਹਦੀ ਵੱਛੀ ਜੇ, ਰੰਗ ਤੇ ਬਾਕੀ ਫੈਂਟ ਬੜੀ ਇਹਦੀ,
ਰੰਗ ਰੰਗ ਬੜਾ ਸੋਹਣਾ ਇਹਦਾ ਹਨਾ। ਆਹ ਵੱਛੀ ਆ ਜੀ, ਕਿੰਨੇ ਮਹੀਨੇ ਮਹੀਨੇ ਹੋ ਗਏ ਹੋਣਗੇ ਸੂਈ ਨੂੰ?
ਢਾਈ ਕੁ ਮਹੀਨੇ ਲਾ ਲਓ, ਦੋ ਢਾਈ ਮਹੀਨੇ ਹੋ ਗਏ ਨੇ।
ਢਾਈ ਲਾ ਲੇ, ਤਿੰਨ ਲਾ ਲੇ, ਕੋਈ ਚਾਰ ਲਾ ਲੇ ਹਨਾ ਭਾਵੇਂ।
ਹਾਂਜੀ ਹਾਂਜੀ, ਆਪਣੀ ਸਮਝ ਕਰੇ।
ਆ ਆ ਸਾਹਮਣੇ ਵੱਛੀ, ਸਿੰਘ ਦਿਖਾਏ ਵੱਛੀ ਦੇ?
ਹਾਂਜੀ ਹਾਂਜੀ, ਨਹੀਂ ਸਿੰਘ ਨਹੀਂ ਦਿਖਾਏ ਆਪਾਂ, ਨਹੀਂ ਦਿਖਾਏ ਭਿੰਡਰ ਸਾਹਿਬ।
ਠੀਕ ਹੈ, ਉਹ ਸਦਾ ਅਗਲੇ ਨੇ ਦਿਖਾਏ ਹੁਣ।
ਹਾਂਜੀ ਹਾਂਜੀ, ਇਹ ਹੋ ਸਕਦਾ ਉਹਨੇ।
ਸੱਤ ਕਿਲੋ ਦੁੱਧ ਦਾ ਰੰਗ ਬੜਾ ਸੋਹਣਾ ਇਹਦਾ ਹਨਾ।
ਤੇ ਆਪਣਾ ਇਹਨੂੰ ਨਾ ਆ ਮੱਸੇ ਵਾਲੇ ਦਿਨ ਦਾ ਇਹਨੂੰ ਟੀਕਾ ਅਸੀਂ ਆਪਣੇ ਲਵਾਤਾ ਜੀ ਇਹਨੂੰ।
ਠੀਕ ਆ, ਦੋ ਚਾਰ ਦਿਨ ਹੀ ਹੋਏ ਹਨਾ।
ਹਾਂਜੀ ਹਾਂਜੀ, ਆਹ ਦੋ ਚਾਰ ਦਿਨ ਹੀ ਹੋਏ।
ਠੀਕ ਆ, ਤੋਰ ਲਓ ਇਹਨੂੰ।
ਹਾਂਜੀ ਹਾਂਜੀ,
ਤੇ ਚਵਾਈ ਵੀਰ ਜੀ ਰੱਸੀ ਪਾ ਕੇ ਕਰਦੇ ਇਹਦੀ?
ਰੱਸੀ ਪਾ ਕੇ, ਰੱਸੀ ਪਾ ਕੇ।
ਰੱਸੀ ਪਾ ਕੇ ਚਵਾਈ ਹੁੰਦੀ ਆ।
ਹਾਂਜੀ ਹਾਂਜੀ,
ਬਾਕੀ ਸ਼ਾਹੀ ਵਾਲਾ ਸ਼ਾਹੀ ਵਾਲਾ ਦੁੱਧ ਜਿਹੜਾ ਚਿੱਟਾ ਹੁੰਦਾ, ਕੁਆਲਿਟੀ ਚੰਗੀ ਆ ਜੀ। ਆ ਵੇਖੋ, ਬਾਕੀ ਕਾਇਮ ਹੈ, ਕਿਸੇ ਵੀ ਬੰਨਿਓ ਲਿੱਸੀ ਨਹੀਂ ਗੀ ਜੀ। ਮਾਝੀ ਆ ਕਿ ਗਾਂ ਕਾਹਦੀ ਆ ਜੀ।
ਮਾਝੀ ਮਾਝੀ ਆ ਭਿੰਡਰ ਸਾਹਿਬ।
ਵੱਛੀ ਵੀ ਪੂਰਾ ਤੇ ਕਰਦੀ ਆ, ਵੱਛੀ ਵੀ ਡਿੰਗਦੀ ਆ ਵੀ ਕਿੱਥੇ ਚਲ ਗਈ ਆ।
ਵੱਛੀ ਤੇ ਪੂਰੇ ਮਰਦੀ ਵੱਛੀ ਜੇ।
ਆ ਵੇਖੋ ਜੀ, ਵੱਛੀ ਜਰਸੀ ਚ ਆ ਜਾਂਦੀ ਥੋੜੀ ਥੋੜੀ। ਰੱਸੀ ਪਾ ਕੇ ਚਵਾਈ ਹੁੰਦੀ ਹੈ।
ਰੱਸੀ ਪਾ ਕੇ, ਰੱਸੀ ਪਾ ਕੇ, ਬੱਚਾ ਛੱਡ ਕੇ ਰੱਸੀ ਪਾ।
ਠੀਕ ਆ, ਬੱਚਾ ਛੱਡ ਕੇ ਤੇ ਰੱਸੀ ਪਾ ਕੇ। ਪਹਾੜਾ ਪਾਉਣਾ ਪੈਂਦਾ,
ਨਹੀਂ ਨਹੀਂ, ਪਹਾੜਾ ਭਾਵੇਂ ਪਾਓ ਭਾਵੇਂ ਨਾ ਪਾਓ, ਨਾ ਨਾ ਥਣਾ ਦੀ ਕੋਈ ਆਵਾਜ਼ ਘੱਟ ਨਹੀਂ।
ਥਾਣਾ ਦੀ ਬਾਤ ਘੱਟ ਨਹੀਂ ਕੋਈ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਭਿੰਡਰ ਸਾਹਿਬ ਵੀਹ ਹਜ਼ਾਰ ਕਰ ਲਈਏ।
ਛੋੜ ਕਿੰਨੀ ਕਰ ਦੋਗੇ?
ਹਾਂ ਨਾ, ਜਿਹੜੀ ਦੇਣੀ ਹੈ ਅਠਾਰਾਂ ਹਜ਼ਾਰ ਦੀ ਦੇਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਫੋਨ ਲਾ ਲੇ ਕੋਈ ਵੀਰ, ਟੀਕਾ ਲੱਗ ਗਿਆ ਜੇ ਇਹਨੂੰ ਭਿੰਡਰ ਸਾਹਿਬ।
ਬਾਕੀ ਫੋਨ ਲਾਵੇ ਕੋਈ ਹਨਾ, ਟੀਕਾ ਇਹਨੂੰ ਗਾਂਹ ਲੱਗ ਗਿਆ ਵਾ। ਠੀਕ ਆ।
ਹਾਂਜੀ ਹਾਂਜੀ,
ਬਾਕੀ ਇਧਰਲੇ ਬੰਨੇ ਥੋੜਾ ਜਿਹਾ ਉੱਚਾ ਲੱਗਦੀ ਸਾਈਡ ਕੇ।
ਇਹ ਵੀਰ ਸਵੇਰੇ ਨਾ ਵੱਛੀ ਲਾ ਕੇ ਵੱਜ ਗਈ ਮੇਰੇ ਕੋਲ। ਇਹ ਕੋਈ ਇਹ ਨਾ ਕਵੇ ਵੀਰ ਵੀ ਹਨਾ ਧਾਰਾਂ ਘੱਟ ਆ, ਇਹ ਵੱਛੀ ਸਵੇਰੇ ਚੁੰਗ ਗਈ ਜੇ।
ਅੱਛਾ ਠੀਕ। ਉਹ ਬਾਕੀ ਜਿੰਨੇ ਆਉਣਾ ਚੋ ਕੇ ਖੜੇ ਕੇ ਅਗਲੇ,
ਆਪਣੀ ਚੋ ਕੇ ਤਸੱਲੀ ਕਰ ਲਏ ਆਪਣੀ, ਜਿਹਨੇ ਵੀ ਆਉਣਾ ਵੀਰ ਨੇ।
ਆਪਾਂ ਐ ਕਹਿੰਦੇ ਨੇ ਵੀ ਇਦਾਂ ਖੜੋ।
ਹਾਂਜੀ ਹਾਂਜੀ, ਨਹੀਂ ਆਪਣੀ ਚੋ ਕੇ ਤਸੱਲੀ ਕਰ ਲਏ।
ਠੀਕ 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 ਹੈ।
ਹਾਂਜੀ ਹਾਂਜੀ,
ਤੇ ਆ ਜਿਹੜੀ ਆ ਤੋਕੜ ਸੋਹਣੀ ਹੈ ਵੀ ਪੂਰੀ, ਤੋਰ ਲਾ ਵੀਰ ਇਹਨੂੰ ਵੀ ਯਾਰ।
ਇਹ ਤੋਕੜ ਜੇ, ਸੋਹਣੀ ਸੋਹਣੀ।
ਇਹ ਵੀ ਜਰਸੀ ਚ ਆ ਜਾਂਦੀ ਆ। ਤੇ ਇਹਦੀ ਚਵਾਈ ਕਿੱਦਾਂ ਕਰਦੇ, ਰੱਸੀ ਪਾ ਕੇ?
ਨਹੀਂ, ਇਹ ਰੱਸੀ ਤੋਂ ਬਗੈਰ ਜੇ।
ਰੱਸੀ ਤੋਂ ਬਗੈਰ ਪਹਾੜਾ ਤੇ ਪਾਉਣਾ ਪੈਂਦਾ ਹੋਊ।
ਹਾਂਜੀ ਹਾਂਜੀ, ਪਹਾੜਾ ਪਾਉਣਾ ਪੈਂਦਾ ਜੇ।
ਬਾਕੀ ਥਾਣ ਸੋਹਣੇ ਲੱਗੇ ਆ ਜੀ, ਕੁਆਲਿਟੀ ਇਹਦੀ ਵੀ ਚੰਗੀ ਆ, ਸੰਭਾਲਣ ਵਾਲੀ ਆ ਜੀ।
ਹਾਂਜੀ ਹਾਂਜੀ, ਸੰਭਾਲਣਾ ਨਹੀਂ ਵੀਰ ਜੀ।
ਆਹ ਵੇਖੋ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਛੇ ਕਿਲੋ ਵੀਰ ਜੀ।
ਛੇ ਕਿਲੋ ਦੁੱਧ ਹੁਣ ਹਾਜ਼ਰ ਆ।
ਹਾਂਜੀ ਹਾਂਜੀ,
ਜਾਣ ਦੋ।
ਇਹ ਵੀ ਵੀਹ ਤਰੀਕ ਦੇ ਇਹ ਬਣੀ ਜੇ।
ਅੱਛਾ।
ਹਾਂਜੀ, ਟੀਕਾ ਇਹਨੂੰ ਲਵਾਇਆ ਜੇ।
ਟੀਕਾ ਲਵਾਇਆ ਕਿ ਡਾਇਰੈਕਟ ਕਰਾਈ ਆ?
ਨਹੀਂ, ਇਹ ਮਤਲਬ ਵਸ਼ੇ ਕੋਲ ਲਵਾਈ।
ਵਸ਼ੇ ਕੋ ਡਾਇਰੈਕਟ ਕ੍ਰਾਸ ਕਰਾਈ ਆ।
ਹਾਂਜੀ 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 ਹਾਂਜੀ।
ਠੀਕ ਆ।
ਤੇ ਬਾਕੀ ਅੱਗੇ ਕਿਸੇ ਦੀ ਕਿਸਮਤ ਹੈ, ਅਸੀਂ ਗਰੰਟੀ ਨਹੀਂ ਦਿੰਦੇ।
ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ ਭਿੰਡਰ ਸਾਹਿਬ ਪੰਦਰਾਂ ਹਜ਼ਾਰ ਕਰ ਲਈਏ।
ਕਿੰਨੇ ਕੁ ਦੀ ਦੇ ਦੋਗੇ?
ਹਾਂ ਨਾ, ਤੇਰਾਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਛੋੜ ਹੋ ਜੂ?
ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਬਸ ਵੀਰ ਜੀ।
ਠੀਕ ਹੈ, ਲਾ ਲਿਓ ਵੀਰ ਨੂੰ ਫੋਨ।
ਹਾਂਜੀ,
ਤੇ ਆਹੀ ਤਿੰਨ ਪਸ਼ੂ ਆ, ਆ ਕੇ ਸੂਏ ਸਵਾਏ ਸਾਰੇ ਹੈਗੇ ਆ ਜੀ, ਆਪਣੀ ਤਸੱਲੀ ਕਰ ਲਓ।
ਤਸੱਲੀ ਕਰੇ ਵੀਰ ਕੋਈ ਆ ਕੇ।
ਤੋਕੜ ਗੱਬਣ ਨੂੰ ਚੈੱਕ ਪਾਸ ਕਰਾ ਕੇ ਫੇਰ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।